ਬਿਲਕੁਲ ਅੱਜ ਮਾਨਜੋ ਗਵਰਨਰ ਪੰਜਾਬ ਗੁਲਾਬ ਚਨ ਗੜਾੜੀਆ ਜੀ ਹਲਕਾ ਪੋਆ ਦੇ ਕਥਲੋਰ ਔਰ ਜਿਹੜਾ ਸਾਡਾ ਇੱਥੇ ਡੈਮੇਜ ਹੋਇਆ ਤੁਸੀਂ ਦਾ ਵਨ ਉਹਨੂੰ ਦੇਖਣ ਲਈ ਆਏ ਸੀਗੇ ਔਰ ਮੈਂ ਸਭ ਤੋਂ ਪਹਿਲਾਂ ਤੋਂ ਉਹਨਾਂ ਦਾ ਜੀ ਆਇਆਂ ਉਹ ਸਾਡੇ ਮਾਨਜੋ ਗਵਰਨਰ ਵੀ ਨੇ ਸਾਡੇ ਬਜ਼ੁਰਗ ਵੀ ਨੇ ਸੋ ਉਹਨਾਂ ਨੇ ਸਾਰਾ ਇੱਥੋਂ ਮੇਰੇ ਤੋਂ ਵੀ ਮੈਂ ਵੀ ਉਹਨਾਂ ਨਾਲ ਗੱਲਾਂ ਕੀਤੀਆਂ ਨੇ ਸਾਡੇ ਅਧਿਕਾਰੀ ਸਬਾਨਾ ਨੇ ਵੀ ਸਾਰਾ ਉਹਨਾਂ ਨੂੰ ਜਿਹੜੇ ਡੈਮੇਜ ਹੋਇਆ ਤੇ ਨੁਕਸਾਨ ਹੋਇਆ ਉਦੀ ਚਰਚਾ ਕੀਤੀ ਹੈ ਤਾਂ ਖਾਸ ਸੌਰਤੇ ਮੈਂ ਉਹਨੂੰ ਬੇਨਤੀ ਕੀਤੀ ਆ ਕਿ ਜਿਹੜਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਵੱਖ-ਵੱਖ ਯੋਜਨਾਵਾਂ ਦਾ ਕੇਂਦਰ ਸਰਕਾਰ ਨੇ ਡੱਕਿਆ ਹੋਇਆ ਉਹ 60000 ਕਰੋੜ ਰੁਪਇਆ ਪੰਜਾਬ ਨੂੰ ਇਮੀਡੀਏਟਲੀ ਕਿਉਂਕਿ ਮਾਨਜੂਬ ਮੁੱਖ ਮੰਤਰੀ ਜੀ ਵੱਲੋਂ ਦੇਸ਼ ਦੇ ਗ੍ਰਾਮ ਮੰਤਰੀ ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਵੀ ਲਿਖੀ ਗਈ ਆ ਸੋ ਮੈਂ ਵੀ ਇਹ ਜ਼ੋਰਦਾਰ ਢੰਗ ਨਾਲ ਮੰਗ ਕੀਤੀ ਹੈ ਕਿ ਸਾਡਾ ਉਹ ਪੈਸਾ ਚਾਹੇ ਉਹ ਆਡੀਐਫ ਦਾ ਪੈਸਾ ਚਾਹੇ ਉਹ ਅ ਐਨ ਐਚ ਐਮ ਦਾ ਪੈਸਾ ਜੋ ਵੀ ਹੈ ਉਹ ਪੰਜਾਬ ਨੂੰ ਮਿਲੇ ਸੋ ਨਾਲ ਦੀ ਨਾਲ ਵਿਸ਼ੇਸ਼ ਸੌਰਤੇ ਜਿਹੜਾ ਤੁਸੀ ਬੰਨਾ ਮੈਂ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਕਥਲੌਰ ਪੁਲ ਤੋਂ ਲੈ ਕੇ ਤੇ ਪੰਜਾਬ ਦੀ ਸਰਦ ਜਿਹੜੀ ਮਤਲਬ ਕਠਿਆਲਪੁਰਾ ਪਿੰਡਾਂ ਰੋਡ ਜਮਸੰਗ ਦੇ ਉੱਪਰ ਉਤੋਂ ਤੱਕ ਲਗਭਗ 6 ਕਿਲੋਮੀਟਰ ਜਿਹੜੀ ਤੁਸੀਂ ਬਣਦੀ ਆ ਸੋ ਮੈਂ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਨਾਟ ਏ ਓਨਲੀ ਪਬਲਿਕ ਦੇ ਲਈ ਇੱਕ ਸੇਫਟੀ ਵਾਲ ਦਾ ਕੰਮ ਕਰੇਗੀ ਸਾਡੇ ਨਾਲ ਹੀ ਪਾਕਿਸਤਾਨ ਦਾ ਬਾਰਡਰ ਆ ਸਾਡੀ ਬੀਐਸਐਫ ਉੱਤੇ ਆ ਸਾਡੀ ਆਰਮੀ ਦੀ ਮੂਵਮੈਂਟ ਉੱਤੇ ਹੁੰਦੀ ਆ ਸੋ ਉਹਨਾਂ ਦੀ ਵੀ ਲਈ ਇਹ ਬਹੁਤ ਜ਼ਰੂਰੀ ਆ